ਅੱਜ ਨਾ ਹਾਲਾਤ ਵੇਖ ਕੇ ਸਾਡੇ ਦਿਲ ਜਿਹੜੇ ਨੇ ਉਹ ਵਲੂੰਧਰੇ ਜਾਂਦੇ ਨੇ। ਦਿਲਾਂ ਨੂੰ ਬੜੀ ਠੇਸ ਪਹੁੰਚਦੀ ਹੈ ਅੱਜ ਦੇ ਹਾਲਾਤ ਵੇਖ ਕੇ। ਕਦੇ ਸਮਾਂ ਸੀ ਗੁਰੂ ਕੇ ਸਿੱਖ ਦਾ ਵੀ ਸਤਿਕਾਰ ਸਤਿਗੁਰੂ ਸਮਝ ਕੇ ਕੀਤਾ ਜਾਂਦਾ ਸੀ। ਅੱਜ ਨਾ ਉਹ ਸਾਡੇ ਜੀਵਨ ਰਹੇ, ਨਾ ਉਹ ਸਤਿਕਾਰ ਰਿਹਾ। ਅੱਜ ਸਿੱਖ ਦੀ ਤਾਂ ਗੱਲ ਛੱਡੋ, ਅੱਜ ਸਤਿਗੁਰੂ ਦਾ ਸਤਿਕਾਰ ਵੀ ਸਾਡੇ ਮਨਾਂ ਵਿੱਚੋਂ ਵਿਸਰ ਚੁੱਕਾ ਹੈ ਬਹੁਤ ਜ਼ਿਆਦਾ। ਚਲੋ ਫੋਰਨ ਕੰਟਰੀਆਂ ਵਿੱਚ, ਵਿਦੇਸ਼ਾਂ ਵਿੱਚ ਤੇ ਪਰਿਵਾਰ ਬੜੇ ਦੂਰ ਦੂਰ ਰਹਿੰਦੇ ਨੇ, gurdwara ਸਾਹਿਬ ਤੋਂ ਕੋਈ ਕਿੰਨੇ ਕਿਲੋਮੀਟਰ ਦੂਰ ਹੈ, ਕੋਈ ਕਿੰਨੇ ਕਿਲੋਮੀਟਰ ਦੂਰ ਹੈ। ਇੱਥੇ ਗੁਰੂ ਕੇ ਸਿੱਖ ਸੇਵਾਵਾਂ ਕਰਦੇ ਨੇ ਰਲ ਮਿਲ ਕਰਕੇ, ਜਿਵੇਂ ਇਸ ਸਥਾਨ ਤੇ। ਪਰ ਭਾਰਤ ਦੀ ਧਰਤੀ ਤੇ ਸਾਡੇ ਪਿੰਡਾਂ ਦੇ ਵਿੱਚ ਤੁਸੀਂ ਹਾਲਾਤ ਵੇਖੋ ਨਾ, ਅੱਜ ਹਾਲਾਤ ਦੇਖੋ ਸਾਰੇ ਨਹੀਂ ਪਰ ਬਹੁਤਾਤ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਹੋਵੇਗਾ, ਕਿਉਂਕਿ ਅਸੀਂ ਉਹ ਹਾਲਾਤ ਆਪਣੇ ਪਿੰਡੇ ਤੇ ਹੰਢਾਏ ਨੇ, ਉਹ ਵੇਖੇ ਨੇ ਹਾਲਾਤ, ਖੁਦ ਅਸੀਂ ਵੇਖੇ ਨੇ ਤੇ ਅੱਜ ਵੀ ਵੇਖ ਰਹੇ ਹਾਂ। ਉਹ ਹਾਲਾਤ ਕਿਹੜੇ ਨੇ ਵੀ ਅੱਜ ਗੁਰੂ ਦੇ ਸਿੱਖ ਦਾ ਸਤਿਕਾਰ ਤੇ ਛੱਡੋ, ਅੱਜ ਗੁਰੂ ਕਾ ਸਿੱਖ ਗੁਰਮੁਖੋ ਕਹਾਉਣ ਵਾਲਾ ਆਪਣੇ ਆਪਣੇ ਸਤਿਗੁਰੂ ਦਾ ਸਤਿਕਾਰ ਵੀ ਭੁੱਲ ਗਿਆ ਹੈ। ਅੱਜ ਤੁਸੀਂ ਪਿੰਡਾਂ ਵਿੱਚ ਦੇਖੋ ਨਾ, ਹੁਣ ਪਿੰਡਾਂ ਵਿੱਚ ਸਾਰਿਆਂ ਦਾ ਚਾਅ ਹੁੰਦਾ ਹੈ ਵੀ ਸਾਡਾ ਘਰ ਨਾ ਜਿਹੜਾ ਗੁਰੂ ਘਰ ਦੇ ਲਾਗੇ ਹੋਵੇ, ਬਿਲਕੁਲ ਬਿਲਕੁਲ ਗੁਰੂ ਘਰ ਦੀ ਜੜ ਵਿੱਚ ਹੋਵੇ। ਤੇ ਜਿਨ੍ਹਾਂ ਦੇ ਘਰ ਨੇੜੇ ਨਹੀਂ ਹੁੰਦੇ ਨਾ, ਉਹ 10 ਕੁ ਘਰ ਇਕੱਠੇ ਹੋ ਕੇ ਆਪਣਾ gurdwara ਅੱਡੀ ਬਣਾ ਲੈਂਦੇ। ਆਖੋ ਸਤਨਾਮ। ਕਿਉਂ ਜੀ? ਕਿਉਂਕਿ ਗਿਆਨੀ ਜੀ ਸਾਨੂੰ ਨਾ ਗੁਰੂ ਘਰ ਬੜੀ ਦੂਰ ਪੈਂਦਾ ਹੈ। ਇਹੀ ਹੁੰਦਾ ਹੈ ਨਾ ਵੀ ਸਾਨੂੰ ਗੁਰੂ ਘਰ ਬੜੀ ਦੂਰ ਪੈਂਦਾ, ਅਸੀਂ ਲਾਗੇ ਬਣਾ ਲਿਆ। ਪਰ ਮਾਫ ਕਰਨਾ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਵੇਖ ਕੇ ਹਿਰਦਾ ਵਲੁੰਦਰਿਆ ਗਿਆ। ਉਹ ਭਰਾਵੋ, ਗੁਰੂ ਘਰ ਤਾਂ ਨੇੜੇ ਬਣਾ ਲਿਆ, ਤੁਹਾਡੇ ਵਿੱਚੋਂ ਕਿੰਨੇ ਕੁ ਲੋਕ ਨੇ ਫਿਰ ਗੁਰੂ ਘਰ ਅੰਮ੍ਰਿਤ ਵੇਲੇ ਉੱਠ ਕੇ ਜਾਂਦੇ ਪ੍ਰਕਾਸ਼ ਕਰਾਉਣ ਵਾਸਤੇ? ਚਲੋ ਇੱਥੇ ਤੇ ਬੜੇ ਸਿੰਘ ਨੇ, ਗੁਰੂ ਕੇ ਖਾਲਸੇ ਨੇ, ਪਿੰਡਾਂ ਵਿੱਚ ਤੇ ਇੱਕੋ ਹੀ ਗ੍ਰੰਥੀ ਸਿੰਘ ਹੁੰਦਾ ਜੀ ਸੇਵਾ ਕਰਨ ਵਾਲਾ, ਉੱਥੇ ਤੇ ਫਰਜ਼ ਬਣਦਾ ਹੈ ਪਿੰਡ ਦੇ ਲੋਕਾਂ ਦਾ। ਹੁਣ ਉਹ ਵੀਡੀਓ ਜਿਹੜੀ ਵਾਇਰਲ ਹੋਈ, ਕੀ ਵੇਖ ਰਹੇ ਹਾਂ? ਇੱਕ ਅਪਾਹਿਜ ਸਿੱਖ ਸਿੰਘ ਗੁਰੂ ਕਾ ਜਿਹੜਾ ਲਾਠੀ ਲੈ ਕੇ ਚੱਲਦਾ ਹੈ ਤੇ ਗੁਰਮੁਖੋ ਸਿਰ ਤੇ ਮਹਾਰਾਜ ਜੀ ਦਾ ਸਰੂਪ ਰੱਖ ਕੇ ਆਪ ਇਕੱਲਾ ਹੀ ਪ੍ਰਕਾਸ਼ ਕਰਨ ਵਾਸਤੇ ਲੈ ਕੇ ਆ ਰਿਹਾ ਤੇ ਲਾਠੀ ਦੇ ਸਹਾਰੇ ਚੱਲ ਕੇ ਆ ਰਿਹਾ ਹੈ। ਹਿਰਦੇ ਵਲੁੰਦਰੇ ਗਏ ਵੇਖ ਕੇ ਹਾਲਾਤ ਸਾਡੇ। ਅਸੀਂ ਗੁਰਦੁਆਰੇ ਤਾਂ ਬਣਾ ਲਏ ਲਾਗੇ ਲਾਗੇ ਘਰਾਂ ਦੇ ਆਪਣੇ ਪਿੰਡਾਂ ਦੇ ਵਿੱਚ ਗੁਰਮੁਖੋ, ਪਰ ਅਸੀਂ ਕਰਦੇ ਕੀ ਹਾਂ? ਖੁਦ ਹਾਲਾਤ ਹੰਡਾਏ ਨੇ, ਪ੍ਰਕਾਸ਼ ਕਰਾਉਣ ਵਾਸਤੇ ਨਹੀਂ ਕੋਈ ਆਉਂਦਾ ਉੱਥੇ।
ਨਾ ਕੋਈ ਸੁਖਾਸਨ ਵੇਲੇ ਕੋਈ ਵਿਰਲਾ ਹੀ ਹੋਵੇਗਾ ਜਾਂ ਦੋ ਚਾਰ ਬੀਬੀਆਂ ਆ ਜਾਣ, ਭੈਣਾਂ ਆ ਜਾਣ, ਬੀਬੀਆਂ ਮਾਤਾਵਾਂ ਆ ਜਾਣ ਇੱਕ ਦੋ, ਨਾ ਨੌਜਵਾਨ ਹੋਣ, ਨਾ ਕੋਈ ਇੱਕ ਅੱਧਾ ਬਜ਼ੁਰਗ ਆ ਜੇ ਤੇ ਆ ਜੇ, ਪਰ ਕਿਤੇ ਤੇ ਉਹ ਵੀ ਨਹੀਂ ਆਉਂਦੇ। ਅੱਜ ਲੋੜ ਹੈ ਗੁਰਮੁਖੋ ਸਤਿਗੁਰਾਂ ਦੇ ਸਤਿਕਾਰ ਪ੍ਰਤੀ। ਜੇ ਪਿੰਡਾਂ ਵਿੱਚ ਅਸੀਂ ਰਹਿੰਦੇ ਹਾਂ, ਘੱਟੋ ਘੱਟ ਸਾਰੇ ਨੌਜਵਾਨ ਬਜ਼ੁਰਗ ਇਕੱਠੇ ਹੋ ਕੇ ਸਲਾਹ ਕਰੀਏ ਵੀ ਅਸਾਂ ਗੁਰੂ ਘਰ ਬਣਾਇਆ ਹੈ, ਸਾਡੇ ਵਿੱਚੋਂ ਘੱਟੋ ਘੱਟ ਪੰਜ ਪੰਜ ਸਿੱਖ ਨੌਜਵਾਨ ਜਿਹੜੇ ਨੇ, ਪੰਜ ਸਵੇਰੇ ਤੇ ਪੰਜ ਸ਼ਾਮ ਡਿਊਟੀ ਲਗਾਈਏ ਵੀ ਇੱਕ ਇੱਕ ਹਫ਼ਤਾ ਲਗਾਤਾਰ ਅਸੀਂ ਪੰਜਾਂ ਪੰਜਾਂ ਨੇ ਸੇਵਾ ਦੇਣੀ ਹੈ। ਪੰਜ ਨੌਜਵਾਨਾਂ ਨੇ ਸਵੇਰੇ, ਪੰਜ ਨੇ ਸ਼ਾਮ ਨੂੰ ਸੁਖਾਸਨ ਵੇਲੇ ਆਪਣੀ ਡਿਊਟੀਆਂ ਅਸੀਂ ਲਗਾਈਏ, ਜ਼ਿੰਮੇਵਾਰੀਆਂ ਲਗਾਈਏ ਸਤਿਗੁਰਾਂ ਦੇ ਸਤਿਕਾਰ ਪ੍ਰਤੀ। ਗੁਰਮੁਖੋ, ਅੱਜ ਉਹ ਸਤਿਕਾਰ ਜਿਹੜਾ ਹੈ ਨਾ ਸਾਡੇ ਦਿਲਾਂ ਚੋਂ ਵਿਸਰ ਚੁੱਕਾ ਹੈ। ਸਾਨੂੰ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਅਸੀਂ ਕਿੱਧਰ ਨੂੰ ਤੁਰ ਪਏ ਹਾਂ ਅੱਜ। ਇਧਰ ਭਾਈ ਪੈੜਾ ਮੋਖਾ ਗੁਰੂ ਕਾ ਸਿੱਖ ਆਇਆ, ਲੋਕਾਂ ਨੇ ਹੱਥਾਂ ਤੇ ਚੁੱਕ ਲਿਆ ਗੁਰੂ ਦੇ ਸਿੱਖ ਨੂੰ। ਤੇ ਗੁਰਮੁਖੋ ਜੇ ਸਤਿਗੁਰੂ ਆਪ ਆਏ ਹੁੰਦੇ ਤੇ ਫਿਰ ਕੀ ਹੁੰਦਾ, ਸੋਚੋ। ਸੋ ਰਹੋ ਵਿਚਾਰ, ਅੱਜ ਸਤਿਗੁਰਾਂ ਦੇ ਸਤਿਕਾਰ ਦੀ ਮਨ ਵਿੱਚ ਸਾਨੂੰ ਬੜੀ ਲੋੜ ਹੈ। ਅੱਜ ਪਿੰਡਾਂ ਪਿੰਡਾਂ ਵਿੱਚ ਅਸੀਂ ਡਿਊਟੀਆਂ ਲਾਈਏ ਸਾਰੇ ਨੌਜਵਾਨ ਇਕੱਠੇ ਹੋ ਕੇ ਵੀ ਸਾਡੇ ਵਿੱਚੋਂ ਪੰਜ ਨੌਜਵਾਨ, ਭਾਵੇਂ ਉਹਨਾਂ ਵਿੱਚ ਬਜ਼ੁਰਗ ਵੀ ਹੋਣ, ਵੀ ਪੰਜ ਬੰਦੇ ਅਸੀਂ ਸਵੇਰੇ ਇੱਕ ਹਫ਼ਤਾ ਪ੍ਰਕਾਸ਼ ਦੀ ਡਿਊਟੀ ਤੇ ਜਾਣਾ ਹੀ ਜਾਣਾ, ਡਿਊਟੀ ਸਮਝ ਕੇ, ਜ਼ਿੰਮੇਵਾਰੀ ਸਮਝ ਕੇ ਜਾਣਾ ਹੈ। ਪੰਜ ਅਸੀਂ ਸ਼ਾਮ ਨੂੰ ਜਾਵਾਂਗੇ, ਫਿਰ ਉਸ ਤੋਂ ਬਾਅਦ ਹਫ਼ਤੇ ਹਫ਼ਤੇ ਬਾਅਦ ਡਿਊਟੀਆਂ ਚੇਂਜ ਹੋਣ ਭਾਵੇਂ। ਸੋ ਇਹੋ ਜਿਹੀ ਵਿਚਾਰ ਅਸੀਂ ਆਪਣੇ ਵਿੱਚ ਲੈ ਕੇ ਆਈਏ, ਸਤਿਕਾਰ ਲੈ ਕੇ ਆਈਏ। ਅਸੀਂ ਸਵੇਰੇ ਸ਼ਾਮ ਨਹੀਂ ਆ ਸਕਦੇ, ਸੋਚ ਕੇ ਵੇਖੋ ਫਿਰ ਦਿਨੇ ਅਸੀਂ ਮਹਾਰਾਜ ਜੀ ਦੇ ਦਰ ਤੇ ਕਿਵੇਂ ਸੇਵਾ ਨਿਭਾਵਾਂਗੇ। ਫਿਰ ਤੇ ਕੋਈ ਵੀ ਆ ਕੇ ਗੁਰੂ ਦੀ ਬੇਅਦਬੀ ਕਰਕੇ ਜਾ ਸਕਦਾ ਗੁਰਮੁਖੋ। ਕੈਮਰੇ ਲਾਤੇ, ਕੈਮਰਿਆਂ ਨਾਲ ਕੀ ਹੋਣਾ ਹੈ? ਗੁਰੂ ਦੀ ਬੇਅਦਬੀ ਤਾਂ ਕਰ ਦਿੱਤੀ ਨਾ ਕਿਸੇ ਨੇ ਇੱਕ ਵਾਰ। ਇਸ ਕਰਕੇ ਸਾਨੂੰ ਅੱਜ ਜਾਗਣ ਦੀ ਲੋੜ ਹੈ, ਇਹ ਸਮਝਣ ਦੀ ਲੋੜ ਹੈ ਸਾਧ ਸੰਗਤ। ਭਾਈ ਪੈੜਾ ਮੋਖਾ ਮਹਾਰਾਜ ਜੀ ਦੀ ਇਹ ਸਿੱਖੀ ਨੂੰ ਵੇਖ ਕੇ, ਲੋਕਾਂ ਦੇ ਪ੍ਰਤੀ ਇਹ ਸਤਿਕਾਰ ਵੇਖ ਕੇ ਸਿੱਖੀ ਦਾ ਬੜਾ ਹੀ ਹੈਰਾਨ ਵੀ ਹੋਇਆ ਤੇ ਬੜਾ ਹੀ ਪ੍ਰਸੰਨ ਹੁੰਦਾ ਹੈ।